ਕਾਰ ਨਹੀਂ ਕਰਦੇ, ਮਾਣ ਨਹੀਂ ਕਰਦੇ, ਪਰ ਇਸ ਗੱਲ ਦਾ ਹੈਗਾ। ਉਸ ਦਿਨ ਇਲਾਕਾ ਨੂਰਪੁਰ ਬੇਦੀ ਨੇ ਸਾਰਿਆਂ ਨੇ ਜੋ ਸੇਵਾ ਕੀਤੀ ਤੀ, ਆ ਜਿੰਨੇ ਬੋਰੇ ਗੱਟੇ ਸਿੱਟੇ ਸੀਗੇ, ਜਿਹੜੇ ਸਪੈਸ਼ਲ ਬੈਗ ਹੈ, ਜੰਬੋ ਬੈਗਾਂ 'ਚ ਭਰ ਕੇ, ਇੱਕ ਵੀ ਹਿੱਲਿਆ ਨਹੀਂ, ਉੱਥੇ ਦਾ ਉੱਥੇ ਖੜਾ। ਪਰ ਉਸ ਤੋਂ ਬਾਅਦ ਫਿਰ ਸਕਿਲਡ ਲੇਬਰ ਲੱਗ ਗਈ। ਚਲੋ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸਰਕਾਰਾਂ ਦੇ ਕੰਮ ਹੈ। ਪਰ ਉਸ ਤੋਂ ਬਾਅਦ ਆ ਦੇਖੋ ਪਿੱਛੇ ਕਿੱਦਾਂ ਖਾਰ ਪੈ ਰਹੀ। ਜਿੱਥੇ ਤੱਕ ਅਸੀਂ ਕਰ ਗਏ ਤੇ ਕਿ ਰਲ ਮਿਲ ਕੇ ਸਾਰੇ ਹੀ, ਅਸੀਂ ਇਹ ਨਹੀਂ ਕਹਿੰਦੇ ਅਸੀਂ ਇਕੱਲੇ ਸੀਗੇ, ਸਰਕਾਰ ਵੀ ਸੀਗੀ, ਮੰਤਰੀ ਵੀ, ਸੰਤਰੀ ਵੀ, ਸਾਰੇ ਸੀਗੇ, ਸਾਰੇ ਮਿਹਨਤ ਕਰ ਰਹੇ ਤੇ। ਪਰ ਉਸ ਤੋਂ ਬਾਅਦ ਆਹ ਇੱਥੇ ਤੱਕ ਅਸੀਂ ਕੰਮ ਕਰਿਆ ਸੀਗਾ, ਉਸ ਤੋਂ ਬਾਅਦ ਆਹ ਅੱਗੇ ਵਾਲਾ ਖਰ ਗਿਆ। ਸੋ ਮੈਂ ਤਾਂ ਇਹੀ ਕਹੂੰਗਾ, ਸਾਡੇ ਤਾਂ ਇਲਾਕੇ ਦੇ ਹਜ਼ਾਰਾਂ ਨੌਜਵਾਨ ਤਿਆਰ ਹੈ, ਗੱਟੇ ਰੈਡੀ ਹੈ। ਪਹਿਲਾਂ ਤਾਂ ਮੈਂ ਕਹੂੰਗਾ ਜਿਹੜੇ ਅੱਸੀ ਅੱਸੀ ਟਨ ਦੇ ਟਰਾਲੇ ਹੈ, ਇਹ ਦੁਬਾਰਾ ਸਰਕਾਰ ਤੁਰੰਤ ਬੰਦ ਕਰਾਵੇ। ਮੈਂ ਇਹਦੇ ਤੇ ਸਖਤ ਇਤਰਾਜ਼ ਹੈ ਮੇਰਾ। ਇਹਨਾਂ ਨੇ ਸਾਨੂੰ ਲੈਣਾ ਮਾਰਨਾ ਇਹਨਾਂ ਨੇ, ਅਸੀਂ ਸਾਡਾ ਕੋਈ ਕੱਢਣਾ ਪਾਣਾ ਨਹੀਂ। ਇਹਨਾਂ ਲੋਕਾਂ ਨੇ ਉੱਪਰ ਤੱਕ ਭਰੇ ਵੇ ਦੇਖੋ, ਇਹ ਹੁਣ ਕੜਾਕਾ ਬਣਾਉਣ ਨੂੰ ਫਿਰਦੇ ਆ। ਇਹ ਗੰਦ ਬੰਦ ਕਰੋ ਜੀ ਸਾਡੇ ਇਲਾਕੇ 'ਚ, ਔਰ ਅਸੀਂ ਗੈਰ ਕਾਨੂੰਨੀ ਮਾਈਨਿੰਗ ਨਹੀਂ ਬਿਲਕੁਲ ਹੋਣ ਦੇਣੀ ਆਉਣ ਵਾਲੇ ਟਾਈਮ 'ਚ। ਛੋਟੀਆਂ ਗੱਡੀਆਂ ਚੱਲੇ। ਸੋ ਇਹ ਹਾਲਾਤ ਹੈ ਇੱਥੇ ਦੇ। ਤੇ ਬਾਬਾ ਸ਼ਮਸ਼ੇਰ ਸਿੰਘ ਵੀ ਮੇਰੇ ਨਾਲ। ਬਾਬਾ ਜੀ, ਆਹ ਉਦੋਂ ਸੇਵਾ ਕਰ ਗਏ ਤੇ ਸਾਰੇ, ਚਾਹੇ ਕੋਈ ਮੰਤਰੀ ਚਾਹੇ ਇਲਾਕਾ ਵਾਸੀ। ਹੁਣ ਅਗਲੇ ਹਾਲਾਤ ਤੁਸੀਂ ਦੇਖ ਕੇ ਕਿਆ ਸੋਚਦੇ, ਕਿਆ ਕਹਿੰਦੇ?
ਦੇਖੋ, ਜਿਹੜਾ ਪਰਲਾ ਦੂਜਾ ਵਹਾਅ ਪਾਣੀ ਦਾ ਜਿਹੜਾ ਸਿੱਧਾ ਆ ਕੇ ਵੱਜਦਾ ਉਧਰ ਟਕਰਾਉਂਦਾ ਹੈ, ਉੱਥੇ ਵੀ ਇਸ ਤਰਜ਼ ਤੇ ਜੇ ਮਤਲਬ ਬੋਰੀਆਂ ਲਾ ਦਿੱਤੀਆਂ ਜਾਣ ਤਾਂ ਕਾਫੀ ਹੱਦ ਤੱਕ ਬਚਾਅ ਹੋ ਸਕਦਾ। ਨਹੀਂ ਤਾਂ ਜਿਹੜਾ ਫਲੱਡ ਪੈਂਦਾ ਉਹ ਸਿੱਧਾ ਪੈਂਦਾ ਉਹਦੇ ਵਿੱਚ ਜਾ ਕੇ।
ਜੇ ਉਹ ਕ੍ਰਾਸ ਹੋ ਗਿਆ, ਉੱਪਰ ਲੰਘ ਜਾਣਾ।
ਜੇ ਕ੍ਰੋਸ ਹੋ ਗਿਆ ਤਾਂ ਪਿੰਡ ਖਮੇੜੇ ਦੇ ਵਿੱਚ ਵੜ ਜਾਏਗਾ ਉਹ।
ਅੱਗੇ ਖਮੇੜਾ ਹੈ,
ਅੱਗੇ ਖਮੇੜੇ ਵਾਲੀ ਹੱਦ ਵਾਸਤੇ ਵੜ ਜਾਏਗਾ, ਕਿਉਂਕਿ ਉਧਰ ਟਰਾਲੀ।
ਤੇ ਪਤਾ ਹੀ ਨਹੀਂ ਪਾਣੀ ਦਾ ਕਿੱਧਰ ਨੂੰ ਘੁੰਮ ਜਾਣਾ।
ਹਾਂਜੀ, ਬਾਕੀ ਮੇਨ ਗੱਲ ਇੱਕ ਇਹ ਹੈ, ਦੇਖੋ ਮੈਂ ਅੱਜ ਦਾ ਅਖਬਾਰ 'ਚ ਲਿਖਿਆ ਹੈ, ਜਿੰਨਾ ਖੱਪਾ ਸੀਗਾ ਮਾਈਨਿੰਗ ਮਾਫੀਆ ਨੇ ਕੀਤਾ, ਉਹਦਾ ਵੱਡਾ ਹਿੱਸਾ ਭਰ ਚੁੱਕਿਆ ਹੁਣ ਤੱਕ।
ਮੋਹਰੇ ਫਿਰ ਗੰਬਰ ਵੀ ਆਣਾ ਥੱਲੇ।
ਜੇ ਇਲਾਕਾ ਇਲਾਕੇ ਵਾਲਿਆਂ ਨੇ ਬਚਾਉਣਾ ਤਾਂ ਤਾਂ ਹੁਣ ਮਾਈਨਿੰਗ ਮਾਫੀਆ ਨੂੰ ਇੱਥੇ ਖੰਗੂਰਾ ਨਾ ਮਾਰਨ ਦੇਣ, ਨਾ ਇੱਥੇ ਵੜਨ ਦੇਣ, ਜੇ ਇਲਾਕਾ ਬਚਾਉਣਾ ਲੋਕਾਂ ਨੇ। ਨਹੀਂ ਤਾਂ ਫਿਰ ਖਤਰੇ ਦੀ ਕੰਗਾਰ ਦੇ ਜਿੱਥੇ ਸਭ ਕੁਝ ਖੜਾ ਹੈ, ਤਬਾਹੀ ਤਾਂ ਮੰਜ਼ਰ ਤੱਕ ਦਿਖੇ ਰਹੀ।
ਸੋ ਮੈਨੇ
ਸੋ ਇਹ ਹੈ ਵੀ ਜਿਹੜਾ ਇੱਥੇ ਦਾ ਮਤਲਬ ਕਾਫੀ ਹੱਦ ਤੱਕ ਜਿਹੜਾ ਅੱਸੀ ਅੱਸੀ ਫੁੱਟ ਮਾਈਨਿੰਗ ਕੀਤੀ ਗਈ ਸੀਗੀ, ਉਹ ਮਾਈਨਿੰਗ ਦਾ ਕਪ ਆਪਣਾ ਕਾਫੀ ਪੱਧਰ ਤੱਕ ਭਰਿਆ। ਫਿਰ ਜੇ ਇਹ ਭਰ ਜੂਗਾ, ਦਰਿਆ ਪਹਿਲਾਂ ਵਾਲੇ ਰੂਪ ਦੇ ਵਿੱਚ ਆ ਜਾਊਗਾ, ਉਹਨਾਂ ਤੇ ਵੀ ਬਚਾਅ ਹੋ ਜਾਣਾ। ਤੇ ਉਦੋਂ ਬਾਅਦ ਵਿੱਚੋਂ ਜਿਹੜਾ ਮਤਲਬ ਪਾਣੀ ਦੇ ਲੈਵਲ ਵੈਸੇ ਟਿਊਬਵੈੱਲਾਂ ਦਾ ਡੂੰਘਾ ਗਿਆ, ਉਹ ਤੋਂ ਵੀ ਬਚਾਅ ਹੋ ਜਾਣਾ, ਦਰਿਆ ਨੇ ਆਪਣੇ ਰੂਪ ਚ ਆ ਜਾਣਾ ਜੋ ਚਾਲੀ ਸਾਲ ਪਹਿਲਾਂ ਸੀਗਾ। ਨਹੀਂ ਤਾਂ ਮਤਲਬ ਜੇ ਮਾਈਨਿੰਗ ਮਾਫੀਆ ਨੇ ਉਹੀ ਕੁਝ ਉੱਥੇ ਖਿਲਾਰਨੀ ਹੈ ਇੱਥੇ, ਜਾਂ ਪ੍ਰਸ਼ਾਸਨ ਨੇ ਮਿਲੀ ਭੁਗਤ ਨਾਲ ਸਭ ਕੁਝ ਹੋਣਾ ਹੈ, ਫਿਰ ਕਿਸ ਦਾ ਕੋਈ ਉਹ ਨਹੀਂ ਹੈ। ਫਿਰ ਕੁਦਰਤ ਨਾਲ ਨਾਲ ਕੀਤੇ ਖਿਲਵਾੜ ਦਾ ਜੋ ਖਮਿਆਜਾ ਭੁਗਤਣਾ ਪੈਂਦਾ ਹੈ, ਉਹ ਅਸੀਂ ਅੱਜ ਭੁਗਤ ਰਹੇ ਹਾਂ ਤੇ ਭਵਿੱਖ 'ਚ ਵੀ ਭੁਗਤਣਾ ਪੈ ਜਾਣਾ। ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬੜਾ ਔਖਾ ਹੋਏਗਾ।
ਸੋ ਹਾਲਾਤ ਇਹ ਤੁਹਾਨੂੰ ਬਾਬਾ ਸ਼ਮਸ਼ੇਰ ਸਿੰਘ, ਕਿਉਂਕਿ ਪੱਤਰਕਾਰ ਸਾਥੀ ਨੇ, ਇਹਨਾਂ ਨੇ ਵੀ ਦੱਸਤੇ ਉਧਰ ਡਿਪਾਰਟਮੈਂਟ ਦੇ। ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਕੇ ਬੰਦ ਕਰ ਦੇਣਾ। ਪਹਿਲਾਂ ਤਾਂ ਤੁਰੰਤ ਇੱਥੇ ਹੈਵੀ ਟ੍ਰੈਫਿਕ ਦਾ ਪੱਕੇ ਤੌਰ ਤੇ ਬੰਦ ਕਰ ਦਿਓ। ਇਹ ਨਹੀਂ ਕਿਸੇ ਦੇ ਸਕੇ ਹੈ, ਲੁੱਟ ਕੇ ਖਾ ਲਿਆ ਇਲਾਕਾ ਇਹਨਾਂ ਨੇ, ਚਾਹੇ ਆਪਣੇ ਹੈ ਚਾਹੇ ਬਾਹਰ ਦੇ ਹੈ। ਕੋਈ ਵੀ ਮਾਈਨਿੰਗ ਕਰਦਾ ਉਹ ਗੈਰ ਕਾਨੂੰਨੀ ਨੂੰ ਬੰਦ ਕਰਿਆ ਜਾਵੇ। ਆਹ ਦੇਖੋ ਪੁਲ ਦੇ ਹੁਣ ਮੈਂ ਖੱਬੇ ਪਾਸੇ ਅਨੰਦਪੁਰ ਵੱਲ ਤੋਂ ਆਈਏ, ਤੇ ਆਹ ਦੇਖੋ, ਇਹ ਆਹ ਦੇਖੋ ਹਾਲਾਤ, ਇੱਥੋਂ ਵੀ ਨਹੀਂ ਦਿਖਦੇ ਪੂਰੇ, ਮੈਂ ਪਿੱਛੇ ਹੋ ਕੇ ਦਿਖਾਉਂਦਾ। ਆਹ ਹੈ ਜੀ, ਅਸੀਂ ਤਾਂ ਕੋਈ ਪੈਨਿਕ ਨਹੀਂ ਕਰਦੇ ਕਿਸੇ ਨੂੰ, ਅਸੀਂ ਤਾਂ ਹੱਲ ਵੱਲ ਨੂੰ ਤੁਰੇ ਵੇ, ਹੱਲ ਕਰੀਏ, ਨਹੀਂ ਤਾਂ ਵੱਡਾ ਨੁਕਸਾਨ ਹੋ ਜਾਊਗਾ। ਆਹ ਹੁਣ ਇਲਾਕਾ ਨੂਰਪੁਰ ਬੇਦੀ ਦੇ ਨੌਜਵਾਨਾਂ ਨੂੰ ਕਾਲ ਦੇ ਦਿੱਤੀ ਹੈ, ਇਹਨਾਂ ਨੇ ਦੁਬਾਰਾ ਬੈਗ ਭਰੇ ਵਿੱਚ ਚਾਹੀਦੇ ਆ। ਮੈਂ ਇਹ ਚਾਹੁੰਦਾ ਇਹਨੂੰ ਫਿਰ ਟਰਾਇਲ ਬੇਸ ਪਰ ਇੱਕ ਦਿਨ ਲਈ ਸੈਸ਼ਨਬਾਜ਼ੀ ਜਾਂ ਸ਼ੋਸ਼ੇਬਾਜ਼ੀ ਲਈ ਕੰਮ ਨਾ ਸ਼ੁਰੂ ਕੀਤਾ ਜਾਵੇ। ਜਦ ਕਰਤਾ ਸਿਰੇ ਲਾ ਕੇ ਹਟਾਂਗੇ, ਪਰ ਮਾਈਨਿੰਗ ਹੁਣ ਇੱਥੇ ਤੇ ਪੱਕੇ ਤੌਰ ਤੇ ਬੰਦ ਕਰ ਦਿੱਤੀ ਜਾਵੇ।